ਕਿੱਥੋਂ ਆਏ ਤੁਸੀਂ?
ਅਸੀਂ ਖੰਨੇ ਤੋਂ ਆਏ ਹਾਂ।
ਛੋਟੇ ਖੰਨੇ ਤੋਂ।
ਛੋਟੇ ਖੰਨੇ ਤੋਂ।
ਤੁਹਾਡੀ ਸਟਾਰਟਿੰਗ 'ਚ ਤੁਸੀਂ ਫਸਟ ਡੇ ਆਏ ਸੀ, ਕਾਫੀ ਜ਼ਿਆਦਾ ਪ੍ਰੋਬਲਮ ਸੀ। ਤੁਹਾਨੂੰ ਕਿੰਨੇ ਸਾਲ ਦੀ ਪ੍ਰੋਬਲਮ ਸੀ?
ਮੈਨੂੰ ਲਗਭਗ 15 ਸਾਲ ਦੀ ਪ੍ਰੋਬਲਮ ਹੈ।
15 ਸਾਲ ਤੋਂ ਜਿੱਥੇ ਜਿੱਥੇ ਤੁਸੀਂ ਟ੍ਰੀਟਮੈਂਟ ਲਿਆ, ਤੁਹਾਨੂੰ ਕੋਈ ਫਰਕ ਨਹੀਂ ਲੱਗਿਆ?
ਨਹੀਂ ਜੀ, ਕੋਈ ਫਰਕ ਨਹੀਂ ਲੱਗਿਆ ਹੈਗਾ।
ਕਿੱਥੇ ਕਿੱਥੇ ਟ੍ਰੀਟਮੈਂਟ ਲਿਆ ਸੀ ਤੁਸੀਂ?
ਬਹੁਤ ਜਗ੍ਹਾ ਤੋਂ ਲਿਆ, ਖੰਨਾ, ਲੁਧਿਆਣਾ, ਪਟਿਆਲਾ, ਧੂਰੀ ਤੇ ਜਿਹੜੇ ਆ ਛੋਟੇ ਛੋਟੇ ਹੋਰ ਨੇ ਆਪਣੇ, ਉਹਨਾਂ ਤੋਂ ਤਾਂ ਅਣਗਿਣਤ ਨੇ, ਜ਼ਿਆਦਾ ਹੀ ਨੇ।
ਅਣਗਿਣਤ ਨੇ। ਸੋ ਜਦੋਂ ਤੁਸੀਂ ਫਸਟ ਡੇ ਆਏ ਸੀ, ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਸੀ?
ਹਾਂਜੀ, ਹਾਂ।
ਤੁਹਾਨੂੰ ਮੇਰੇ ਕੋਲ ਆਣ ਕੇ ਕਿੰਨੇ ਦਿਨ ਚ ਲੱਗਣ ਲੱਗ ਗਿਆ ਸੀਗਾ ਕਿ ਮੈਨੂੰ ਫਰਕ ਪੈ ਜਾਣਾ ਇੱਥੋਂ?
ਮੈਨੂੰ ਲੱਗ ਗਿਆ ਸੀ ਜੀ 20 ਕੁ ਦਿਨਾਂ ਦੇ ਵਿੱਚ ਮੈਨੂੰ ਮਹਿਸੂਸ ਹੋਣ ਲੱਗ ਗਿਆ ਸੀ ਵੀ ਮੈਂ ਅੱਗੇ ਨਾਲੋਂ ਬਹੁਤ ਫਰਕ ਆ ਮੈਨੂੰ।
ਅੱਗੇ ਨਾਲੋਂ ਬੈਟਰ ਹੋ। ਹਾਂਜੀ, ਹੁਣ ਤੁਹਾਡੇ ਪਹਿਲਾਂ ਦੀ ਤਰ੍ਹਾਂ ਕੋਈ ਤਕਲੀਫ ਤਾਂ ਨਹੀਂ ਹੁੰਦੀ?
ਨਹੀਂ, ਹੁਣ ਮੈਨੂੰ ਤਕਲੀਫ ਨਹੀਂ ਹੈ।
ਹੁਣ ਵੀ ਤੁਸੀਂ ਤਕਰੀਬਨ ਤੁਹਾਡੇ ਮੈਨੂੰ ਦੇਖਦੀ ਪਈ ਆ 10 12 ਦਿਨ, 15 ਦਿਨ ਸਕਿਪ ਹੋਏ ਨੇ ਵਿੱਚ।
ਹਾਂਜੀ, ਹਾਂ।
ਕਿਸੇ ਰੀਜ਼ਨ, ਜਿੱਦਾਂ ਤੁਹਾਨੂੰ ਫੀਵਰ ਹੋ ਗਿਆ ਸੀ।
ਹਾਂਜੀ।
ਇਹ 15 ਦਿਨ ਜਿਹੜੀ ਤੁਹਾਡੀ ਛੁੱਟੀਆਂ ਵੀ ਹੋਈਆਂ, ਤੁਹਾਨੂੰ ਕੋਈ ਪਹਿਲਾਂ ਦੀ ਤਰ੍ਹਾਂ ਕੋਈ ਤਕਲੀਫ ਤਾਂ ਨਹੀਂ ਹੋਈ?
ਨਹੀਂ ਜੀ, ਨਹੀਂ। ਮੈਂ ਝੁੱਕ ਕੇ ਤੇ ਆਪਣਾ ਕੋਈ ਭਾਂਡਾ ਝੁੱਕ ਕੇ ਚੱਕਣਾ ਜਾਂ ਕੋਈ ਉਹ ਬੁਣਦੀ ਹੁੰਦੀ ਹੈ ਨਾ ਕਈ ਵਾਰ ਉਹ ਵਿੱਚ, ਪਰ ਮੈਨੂੰ ਕੋਈ ਤਕਲੀਫ ਨਹੀਂ ਹੋਈ ਹੈਗੀ।
ਜਿੱਦਾਂ ਛੁੱਟੀਆਂ ਵੀ ਹੋਈਆਂ, ਦਵਾਈ ਵੀ ਤੁਹਾਡੀ ਨਹੀਂ ਜਾ ਰਹੀ ਸੀ।
ਮੈਨੂੰ ਬਹੁਤ ਠੀਕ ਮਹਿਸੂਸ
ਕੁਝ ਪੇਸ਼ੈਂਟ ਇਦਾਂ ਸੋਚਦੇ ਨੇ ਕਿ ਜਿੰਨਾ ਚਿਰ ਅਸੀਂ ਟ੍ਰੀਟਮੈਂਟ ਲੈਂਦੇ ਆ ਜਾਂ ਮੇਰੇ ਕੋਲ ਆਉਂਦੇ ਨੇ ਸੈਸ਼ਨ, ਜਿੱਦਾਂ ਮੈਂ ਜੁਆਇੰਟ ਐਡਜਸਟਮੈਂਟਸ ਦਾ ਕਰਦੀ ਆ, ਕਿ ਖਰੇ ਸ਼ਾਇਦ ਛੁੱਟੀ ਹੋ ਜਾਣੀ ਹੈ ਤੇ ਸਾਨੂੰ ਫੇਰ ਦੁਬਾਰਾ ਉਹੀ ਪ੍ਰੋਬਲਮ ਸ਼ੁਰੂ ਹੋ ਜਾਣੀ। ਜਿੱਦਾਂ ਹੁਣ ਤੁਸੀਂ ਆਏ ਆ, ਕਾਫੀ ਦਿਨ ਵਿੱਚ ਛੁੱਟੀਆਂ ਹੋਈਆਂ ਨੇ ਕਿਸੇ ਰੀਜ਼ਨ ਕਰਕੇ, ਤੁਹਾਨੂੰ ਤਾਂ ਨਹੀਂ ਉਦਾਂ ਤਕਲੀਫ ਪਹਿਲਾਂ ਦੀ ਤਰ੍ਹਾਂ ਹੋਈ?
ਨਹੀਂ ਜੀ, ਨਹੀਂ।
ਹੁਣ ਤੁਹਾਨੂੰ ਪਹਿਲਾਂ ਤਰ੍ਹਾਂ ਕੋਈ ਦਰਦ ਤਕਲੀਫ ਤਾਂ ਨਹੀਂ?
ਮੈਨੂੰ ਬਹੁਤ ਫਰਕ ਆ ਅੱਗੇ ਨਾਲੋਂ ਤੇ ਲਗਭਗ 80-90% ਫਰਕ ਆ।
ਹੁਣ ਤੁਸੀਂ ਖੁਸ਼ ਹੋ ਆਪਣੇ ਟ੍ਰੀਟਮੈਂਟ ਤੋਂ?
ਹਾਂਜੀ ਹਾਂ, ਮੈਂ ਬਹੁਤ ਖੁਸ਼ ਹਾਂ।
ਕੀ ਕਹਿਣਾ ਚਾਹੁੰਦੇ ਬਾਕੀ ਪੇਸ਼ੈਂਟ ਨੂੰ?
ਤੇ ਮੈਂ ਤਾਂ ਸਗੋਂ ਦੱਸਦੀ ਹਾਂ ਵੀ ਭਾਈ ਉੱਥੇ ਪਹੁੰਚੋ, ਠੀਕ ਹੋਵੋਗੇ ਤੁਸੀਂ। ਤੇ
ਥੋੜਾ ਜਿਹਾ ਟ੍ਰੀਟਮੈਂਟ ਜਿਸ ਤਰੀਕੇ ਨਾਲ ਸਮਝਾਉਂਦੇ, ਆਣ ਕੇ ਲੈਣਾ ਪੈਂਦਾ। ਮੈਂ ਨਹੀਂ ਕਹਿੰਦੀ ਸਟਾਰਟਿੰਗ 'ਚ ਤੁਸੀਂ ਬਹੁਤ ਵਧੀਆ ਆਉਂਦੇ ਰਹੇ, ਵਿੱਚ ਕਿਸੇ ਰੀਜ਼ਨ ਕਰਕੇ ਛੁੱਟੀ ਹੋਈ। ਮੈਂ ਤੁਹਾਡੀ ਕਲਿੱਪ ਵੀ ਤਾਂ ਹੀ ਲੈ ਰਹੀ ਹਾਂ ਕਿ ਜਿੱਦਾਂ ਪੇਸ਼ੈਂਟ ਛੱਡ ਕੇ ਆਇਆ, ਕੀ ਉਹਨੂੰ ਕੋਈ ਤਕਲੀਫ ਤਾਂ ਨਹੀਂ ਹੋਈ, ਜ਼ਿਆਦਾ ਤਾਂ ਨਹੀਂ ਆਇਆ ਕਿ ਪਹਿਲੇ ਹੀ ਤਰ੍ਹਾਂ ਦਰਦ ਹੋਣ ਲੱਗ ਗਿਆ, ਕੁਛ ਐਦਾਂ ਦੀ ਪ੍ਰੋਬਲਮ ਤਾਂ ਨਹੀਂ ਹੋਈ?
ਨਹੀਂ।
ਖੁਸ਼ ਹੋ ਤੁਸੀਂ ਆਪਣੇ ਟ੍ਰੀਟਮੈਂਟ ਤੋਂ?
ਮੈਂ ਬਹੁਤ ਖੁਸ਼ ਹਾਂ ਜੀ।
Okay, thank you.